ਰੋਟੀ ਦਾ ਬਿਲਕੁਲ ਟਿਕਾਣਾ ਇੱਥੇ ਕੋਲ ਆਇਆ ਹੋਇਆ ਹੈ ਅਸੀਂ ਸਾਰੇ ਜਾਨੀ ਤੇ ਅਸੀਂ ਬਰਥਡੇ ਸੀ ਢੀੜ ਦਾ ਜਿਹੜੇ ਮੁੰਡਾ ਸਾਡੇ ਨਾਲ ਪਾਰਟੀ ਸੀ ਉਹਦੀ ਪਾਰਟੀ ਤੇ ਆ ਗਿਆ ਅੱਜ ਰੋਟੀ ਖਾ ਗਏ ਅਸੀਂ ਬਾਹਰ ਨਿਕਲੇ ਪਾਰਕਿੰਗ ਪਾਰਕਿੰਗ ਏਰੀਆ ਤੇ ਗੋਲਚੇ ਸੀਗੇ ਤੇ ਉੱਥੇ ਹੀ ਗੱਡੀ ਵਾਲਾ ਪਿੱਛੋਂ ਆਇਆ ਸਾਨੂੰ ਪਤਾ ਨਹੀਂ ਲੱਗੇ ਕਿ ਉਹ ਗੱਡੀ ਵਾਲਾ ਆਇਆ ਸਾਡੇ ਵਿੱਚ ਹੀ ਉਹਨੇ ਪਾਰਕਿੰਗ ਦੇ ਵਿੱਚ ਹੀ ਮਾਰ ਦਿੱਤੀ ਗੱਡੀ ਬਾਹਰ ਪਾਰਕਿੰਗ ਦੇ ਕੋਲ ਹੀ ਖੜਿਆ ਸੀ ਤੇ ਅਸੀਂ ਐਕਟਰੇ ਸਾਡੀ ਅੱਜੀ ਖੜੇ ਸੀਗੇ ਅਸੀਂ ਉੱਤੇ ਉਹ ਗੱਡੀ ਹਜੇ ਸਾਨੂੰ ਖੁੱਦ ਨੂੰ ਨਹੀਂ ਪਤਾ ਲੱਗੇ ਕਿ ਅਸੀਂ ਕਿੱਥੇ ਕਿੱਥੇ ਨਹੀਂ ਉਹਦੇ ਵਿੱਚ ਸਾਡੇ ਇੱਕ ਬੰਦੇ ਜੈਕ ਹੋ ਗਈ ਹੈ ਜਿਹੜਾ ਇਹਦੀ ਕੁੱਤਵਾ ਦੇ ਇੱਕ ਦੀ ਆ ਮੇਰੀ ਇੰਜਰੀ ਵਗੈਰਾ ਸੱਟਾ ਵਗੈਰਾ ਲੱਗੇ ਸਿਰ ਤੇ ਟਾਂਕੇ ਵਗੈਰਾ ਲੱਗੇ ਤੇ ਇੱਕ ਕੁੜੀ ਦੇ ਪੂਰੇ ਤੇ ਸਾੜ ਲੱਗੀ ਪੋਲਾ ਟੁੱਟ ਗਿਆ ਮੌਕੇ ਤੇ ਗੱਡੀ ਵਾਲਾ ਫੜ ਲਿਆ ਪੁਲਿਸ ਨੇ ਆ ਕੇ ਮੌਕੇ ਤੇ ਹਾਂਜੀ ਪੁਲਿਸ ਨੇ ਗੱਡੀ ਵਾਲਾ ਫੜ ਲਿਆ ਹੈ ਤੇ ਉਹ ਗੱਡੀ ਵਾਲਾ ਨਸ਼ੇ ਚ ਲੱਗਦਾ ਸੀ ਹਾਂਜੀ ਕਾਫੀ ਨਸ਼ੇ ਚ ਸੀਗਾ ਉੱਥੇ ਡਿਗੀ ਦੇ ਅੰਦਰ ਸੀ ਜਦੋਂ ਬਾਹਰ ਨਿਕਲੇ ਗੱਡੀ ਇੰਨੀ ਜੋਰ ਕੀ ਬੱਜੇ ਕਿ ਗੱਡੀ ਦੇ 에ਅਰ ਬੈਗ ਤਾਂ ਖੁੱਲ ਗਏ ਸੀ ਹਾਂਜੀ ਆਪਾਂ ਆਏ ਸੀਗੇ ਪਟਵਾਰੀ ਢਾਬੇ ਦੀ ਰੋਟੀ ਖਾਣ ਪਾਰਟੀ ਮੰਨ ਲਓ ਕਰਨ ਆਏ ਸੀਗੇ ਜਿਹੜਾ ਮੁੰਡਾ ਜਿਹੜਤ ਹੋਈ ਆ ਉਹਦਾ ਬਰਥਡੇ ਸੀਗਾ ਕੱਲ ਤੇ ਅੱਜ ਪਾਰਟੀ ਕਰਨ ਆਈ ਸੀਗੇ ਤੇ ਆਪਾਂ ਸਾਰੇ ਦੋਸਤ ਸੀਗੇ ਆਏ ਜਿੱਦਾਂ ਹੀ ਅਸੀਂ ਬਾਹਰ ਨਿਕਲੇ ਆਂ ਤੇ ਅਸੀਂ 3-4 ਜਣੇ ਪਟਵਾਰੀ ਢਾਬੇ ਦੇ ਵੱਲ ਸੀਗੇ ਕੋਸ਼ਿਸ਼ ਦਾ ਸਾਡੀ ਬਾਈਕਸ ਆ ਉਹਨਾਂ ਦੇ ਸਾਹਮਣੇ ਪਾਰਕਿੰਗ 'ਚ ਖੜੀਆਂ ਸੀਗੀਆਂ ਤੇ ਅੱਧੇ ਜਣੇ ਉਧਰ ਸੀਗੇ 3-4 ਜਣੇ ਅਸੀਂ ਇੱਧਰਲੇ ਪਾਸੇ ਸੀਗੇ ਪਤਾ ਨਹੀਂ ਪਿੱਛੋਂ ਕਾਰ ਆਈ ਇੱਕ ਵਰਨਾ ਕਾਰ ਸੀਗੀ ਨਿਊ ਮਾਡਲ ਦੀ ਵਰਨਾ ਸੀਗੀ ਤੇ ਮਤਲਬ ਬਾਈਕ ਦੇ ਉੱਤੇ ਜਾਣ ਨੂੰ ਤਿਆਰ ਸੀਗੇ ਬੈਠੇ ਸੀਗੇ ਜਿਹੜਾ ਮੁੰਡਾ ਪੀਰ ਜੀ ਸੀਗਾ ਤੇ ਨਾਲ 3-4 ਜਣੇ ਹੋਰ ਸੀਗੇ ਤੇ ਜੋ ਪਤਾ ਨਹੀਂ ਇੱਕਦਾਂ ਵੀ ਗਾਰ ਬੜੀ ਹਾਈ ਸਪੀਡ ਤੇ ਆਈ ਆ ਤੇ ਹਿੱਟ ਕੀਤੀ ਇਹਨਾਂ ਨੂੰ ਚਾਰ ਪੰਜ ਵਾਲਿਆਂ ਨੂੰ ਹਿੱਟ ਖੜ ਕੀਤੀ ਆ ਤੇ ਇੱਕ ਲੜਕੀ ਦੀ ਮਤਲਬ ਸਪਾਈਨ ਤੇ ਤੇ ਮਾਈਂਡ ਤੇ ਵੀ ਥੋੜਾ ਜਿਹਾ ਹੋਇਆ ਵਾ ਤੇ ਮਤਲਬ ਉਹ ਤਾਂ ਐਡਮਿਟ ਆ ਬਟ ਜਿਹੜਾ ਮੁੰਡਾ ਇੱਕ ਬਾਈਕ ਤੇ ਸੀਗਾ ਤੇ ਉਹਦੀ ਡੈਥ ਹੋ ਚੁੱਕੀ ਆ ਸਾਡਾ ਬ੍ਰਦਰ ਸੀਗਾ ਉਹਦਾ ਬਰਥਡੇ ਸੀਗਾ ਗੱਲ ਤੇ ਅਸੀਂ ਸਿਰਫ ਉਹਦੇ ਕਰਕੇ ਆਏ ਸੀਗੇ ਇੱਥੇ ਤੇ ਜਿਹੜਾ ਦੋਸ਼ੀ ਸੀ ਉਹ ਫੜ ਲਿਆ ਮੌਕੇ ਤੇ ਜਿਹੜਾ ਮੁੰਡਾ ਸੀਗਾ ਜਿਹੜਾ ਕਾਰ ਵਾਲਾ ਸੀਗਾ ਤੇ ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀ ਉੱਥੇ ਫੜ ਲਿਆ ਸੀ ਉਹਨਾਂ ਨੂੰ ਉਡ ਕੇ ਪੁਲਿਸ ਵੀ ਆਈ ਸੀਗੀ ਥੋੜੀ ਦੇਰ ਬਾਅਦ ਪੁਲਿਸ ਵੀ ਆਈ ਸੀ ਤੇ ਉਹਦੀ ਬੰਦੀ ਜੋ ਕਾਰਵਾਈ ਉਹਨੂੰ ਥਾਣੀ ਵਗੈਰਾ ਲੈ ਗਏ ਸੀ ਉਹਦਾ ਮੈਡੀਕਲ ਵਗੈਰਾ ਜੋ ਵੀ ਹੋਣਾ ਸੀਗਾ ਹਾਂਜੀ ਸਰ ਐਕਸੀਡੈਂਟ ਕੇਸ ਆਇਆ ਉਹਦੇ ਬਾਰੇ ਥੋੜੀ ਜਾਣਕਾਰੀ ਦਵਾਂਗੇ ਅੱਜ ਮੈਂ ਰਾਤ ਨੂੰ ਵੀ ਅੱਜ ਤੋਂ ਸੀਗਾ ਜੀ ਕਿ ਮੈਨੂੰ ਟੈਂਪਲ ਨੂੰ ਫੋਨ ਹੋਇਆ ਕਿ ਪਟਵਾਰੀ ਟਾਪਲੇ ਇਲਾਕੇ ਨਾਲ ਕੋਈ ਗੱਡੀ ਪਾਰਕ ਦੇ ਬਾਹਰ ਖੜਿਆ ਨੂੰ ਫੀਡ ਮਾਰੀ ਹੈ ਜਿਹਨਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪਤਲ ਦਾਖਲੇ ਕਰਵਾਇਆ ਗਿਆ ਤੇ ਜਿੱਥੋਂ ਵੀ ਮੈਨੂੰ ਟੈਲੀਫੋਨ ਫੂਲ ਹੋਇਆ ਕਿ ਉਹਦੇ ਉੱਤੇ ਦਾਖਲ ਕਰਵਾਏ ਸੀ ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾਉ ਨਾਮ ਦਾ ਲड़का ਜਿਹਦੀ ਉੱਪਰ ਵਾਇਸਾਰ ਹੈ ਉਹਦੀ ਮੌਤ ਹੋ ਗਈ ਹੈ ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਹਾਂ ਤੇ ਉਹਦੇ ਭਰਾ ਨੇ ਜੋ ਗਿਆ ਲਿਖਾਇਆ ਹੈ ਉਹਦੇ ਜਾਣਨ ਦੇ ਅਧਾਰ ਤੇ ਅਸੀਂ ਉਹਦੀ ਅੱਗੇ ਅੱਜ ਕਰ ਰਹੇ ਹਾਂ ਤੇ ਬਾਕੀ ਜੋਗਲੀ ਕਾਰਵਾਈ ਹੈ ਉਹ ਉਸ ਤੋਂ ਇਲਾਵਾ ਤੁਸੀਂ ਲਾਵਾ ਧੀ ਰਹੇ ਜੋ ਲਾਵਾ ਹੋ ਹੁਣ ਅੱਜ ਤੱਕ ਜਿੱਦਾ ਡੈੱਥ ਹੋ ਗਈ ਹੈ ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ ਆ ਇੱਕ ਲੜਕੀ ਆ ਉਹਦੇ ਵੀ ਮਰਜ਼ਾਦੀ ਆ ਉਹ ਵੀ ਸੀਆ ਸਿਆ ਨਾਮ ਦੀ ਲੜਕੀ ਹੈ ਤੇ ਨਾਲ ਉਹ ਰੋਡ ਤੇ ਜਗਮੀ ਹੋ ਗਿਆ ਤਾਂ ਉਹਨਾਂ ਨੇ ਵੀ ਬਿਆਨ ਦੇ ਕਾ ਵੀ